ਚੰਗਾ ਠੀਕ ਹੈ। ਓਕੇ। ਜੀ ਸਰ ਜੀ ਸਰ ਅੱਜ ਇਹ ਇਹ ਕਿਹਦੀ ਕਿਥੀ ਹੋ? ਦੇਖੋ ਅਸੀਂ ਆਈ ਥਿੰਕ ਸੋਰੀਆਂ ਵਾਲਾ ਪੁਲ ਕਹਿੰਦੇ ਐ ਨੂੰ ਪੁਨਾਰੀ ਪੁਲ ਦੇ ਅ ਫੀਕੀ ਹੈ। ਉੱਥੇ ਅਸੀਂ ਆ ਕੇ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਬਣਾਉਂਦਾ। ਉਹਦੇ ਅਸੀਂ ਅੱਜ ਉੱਥੇ ਚੈਕਿੰਗ ਕੀਤੀ ਸੀ ਬਿਕੋਜ਼ ਕੋਈ ਮੀਡੀਆ ਦੇ ਮਾਧਮ ਰਾਹੀਂ ਇਹ ਨਜ਼ਰ ਆਇਆ ਸੀ ਕਿ ਇਹ ਜਿਹੜਾ ਹੈ ਜਿਹੜੀ ਫੂਡ ਸੇਫਟੀ ਦੇ ਰਿਆ ਗੜੀਆਂ ਆ ਆ ਤਰ੍ਹਾਂ ਆ ਮੈਂ ਉਹ ਲੰਮਣਾ ਕਰਦੇ ਹੋਏ ਉਹਦੇ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਤੇ ਅਚਨਚੇ ਚੈਕਿੰਗ ਕੀਤੀ ਗਈ ਹੈ ਚੈਕਿੰਗ ਬੈਂਡ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਮਾਨ ਸੀ ਸਾਰਾ ਉਹ ਅਨਕਵਰਡ ਸੀ ਔਰ ਆਇਲ ਜਿਹੜਾ ਸੀ ਉਹ ਡੀਫਾਈਟ ਲੱਗ ਰਿਆ ਸੀ ਤਾਂ ਅਸੀਂ ਇਸ ਮੁਤਲਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਨਾ ਜਿੰਨਕਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ ਜੇ ਕੋਈ ਕਮੀ ਪਾਈ ਜਾਂ ਵਿਵਰਤ ਹੋਣੀ ਹੈ ਤਾਂ ਉਹ ਕਾਰਵਾਈ ਕਰਤੀ ਹੈ ਜਾਂ ਨਾ ਹੀ ਜਿੰਨਕ ਚਲਾਨ ਇਸ਼ੂ ਕਰ ਦਿੱਤਾ ਇਹਨਾਂ ਨੂੰ ਕਹ ਦਿੰਦਾ ਹੈ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ ਹੈਟ ਕੈਪਸ ਪਾ ਕੇ ਰੱਖੋ ਗਲਵਸ ਪਾ ਕੇ ਰੱਖੋ ਤੇ ਕੋਈ ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ ਪਰ ਜਿਹੜਾ ਮਤਲਬ ਉਹਨੂੰ ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ ਉਹਨੂੰ ਕਿਹਾ ਕਿ ਗਲਵਜ਼ ਜਿਹੜਾ ਹੈ ਪਾ ਕੇ ਰੱਖੋ ਸੋ ਇਹਨਾਂ ਵੱਲੋਂ ਦੁਕਾਨਦਾਰ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ। ਤੋਂ ਅੱਜ ਜੋ ਜਿਹੜਾ ਅਸੀਂ ਇੱਕ ਫਰਾਈਂਗ ਦਾ ਸੈਂਪਲ ਔਰ ਚਲਾਨ ਇਹਨਾਂ ਦਾ ਇਸ਼ੂ ਕਰ ਦਿੱਤਾ। ਤੇਲ ਕਿੰਨੇ ਦਿਨ ਦਾ ਪੁਰਾਣਾ ਲੱਗਦਾ ਹੈ? ਤੇਲ ਦੇ ਨਾਲ ਤੇਲ ਦੇਖੋ ਤੇਲ ਜੋ ਹੈਸ ਪਰ ਕਮਿਊਨੀਕੇਸ਼ਨ ਤੇਲ ਜਿਹੜਾ ਇਹ ਕਿੰਨੇ ਅਸੀਂ ਰੋਜ਼ੀ ਪਾ ਰਹੇ ਹਾਂ, ਰੋਜ਼ ਦਾ ਰੋਜ਼ਾਨਾ ਅਸੀਂ ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਹਾਂ। ਜਿਉਂ-ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਹਾਂ ਤੇਲ। ਕਿ ਦੇਖੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਹੋਣੀਆਂ ਚਾਹੀਦੀਆਂ ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ ઓਲਡ ਐਂਡ ਫੇਮਸ ਸ਼ਾਪਸ ਨੇ ਲੋਕ ਇੱਥੇ ਜਿਵੇਂ ਦੇਖ ਰਹੋ ਕਟੋਰੇ ਖਾ ਰਹੇ ਨੇ ਤੇ ਸਾਡਾ ਜਿਹੜਾ ਇਹੀ ਕੰਸਰਨ ਨੇ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜਨ ਵੀ ਰੱਖਣ ਔਰ ਤੇ ਜਿਹੜਾ ਸਿਕਵੈਂਟਲੀ ਚੇਂਜ ਕਰਦੇ ਨੇ ਕੰਪਲੇਂਟ ਕੀ ਹੈ ਇਹਨਾਂ ਨੂੰ ਕੰਪਲੇਂਟ ਕੀ ਹੈ ਇਸ ਤੋਂ ਕੰਪਲੀਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜਿਆਦਾ ਡੀਪ ਫਰਾਈਡ ਲੱਗ ਰਿਹਾ ਹੈ ਇਹ ਤੇ ਹਾਰਾਂ ਦਾ ਤਿਹਾਰਾ ਵਾਸਤੇ ਤੇ ਹਾਰ ਵਾਸਤੇ ਇਹ ਜੇ ਦਾ ਹੈ ਉਹ ਤਾਂ ਤਿਹਾਰਾਂ ਦੇ ਤਿਹਾਰਾ ਦੇ ਤੁਸੀਂ ਲਗਾਤਾਰ ਜੋ ਸਵੀਟ ਸ਼ਾਪਸ ਹੈ ਆਰ ਡੇਲੀ ਸ਼ਾਪਸ ਨੇ ਔਰ ਜੋ ਵੀ ਕੋਈ ਮੈਨੂਫੈਕਚਰਿੰਗ ਉਹ ਨਾਲ ਵੀ ਸੈਂਪਲਿੰਗ ਕਰ ਰਹੇ ਹੈ ਉਹ ਵੀ ਇੱਕ ਤਿਹਾਰਾ ਦਾ ਪਾਰਟ ਹੈ ਕਿਉਂਕਿ ਜਦੋਂ ਵੀ ਘਰ ਗੈਸਟ ਆਉਂਦੇ ਹੈਗਾ ਕਹਿੰਦੇ ਤਾਂ ਆਪਾਂ ਸਾਨੂੰ ਪਤਾ ਕਾ ਪਕੌੜੇ ਜਾਂ ਹਨਾ ਮਠਾਈ ਵਗੈਰਾ ਖਾਣੇ ਤਾਂ This is also part of festival season so we are doing the same thing.